ਦੁੱਖ ਹੰਝੂਆਂ ਵਿੱਚ ਜਦੋਂ ਘੁਲਦੇ ਨੇ, ਫਿਰ ਅੱਖਾਂ ਦੇ ਫਾਟਕ ਖੁੱਲ੍ਹਦੇ ਨੇ। ਜਦੋਂ ਹੌਲ ਜਿਹੇ ਮਨ ਵਿੱਚ ਪੈਂਦੇ ਨੇ, ਤੂੰ ਕੋਲ ਮੇਰੇ ਇਹ ਕਹਿੰਦੇ ਨੇ। ਮਨ ਇੱਕੋ ਦਮ ਜਦੋਂ ਭਰਦਾ ਹੈ, ਤੈਨੂੰ ਚਿੱਤ ਮਿਲਣੇ ਨੂੰ ਕਰਦਾ ਹੈ। ਆਪਾਂ ਦੁਕਾਨ ਤੋਂ ਘਰ ਨੂੰ ਜਾਂਦੇ ਸੀ, ਤਿੰਨੋਂ ਇਕੱਠੇ ਬਹਿ ਕੇ ਖਾਂਦੇ ਸੀ। ਜਦੋਂ ਬਿਮਾਰੀ ਦਾ ਪਤਾ ਲੱਗਿਆ ਸੀ, ਦਰਿਆ ਹੰਝੂਆਂ ਦਾ ਅੱਖੋਂ ਵਗਿਆ ਸੀ। ਤੂੰ ਪਿੰਡੇ ਕਿੰਨੇ ਦਰਦ ਹੰਢਾਏ ਨੇ, ਪਰ ਦੁੱਖ ਏਕਾ ਕਰਕੇ ਆਏ ਨੇ। ਤੂੰ ਸਭ ਕੁਝ ਮੇਰੇ ਤੋਂ ਵਾਰ ਗਿਆ, ਬਸ ਕੈਂਸਰ ਤੋਂ ਹੀ ਹਾਰ ਗਿਆ। ਪੂਰਾ ਸਾਲ ਹੋ ਗਿਆ ਚੱਲਿਆਂ ਨੂੰ, ਤੂੰ ਛੱਡ ਗਿਆ ਕਾਹਤੋਂ ਕੱਲਿਆਂ ਨੂੰ। ਹੁਣ ਦੱਸ ਦੇ ਡੈਡੀ ਤੈਨੂੰ ਲੱਭਾਂ ਕਿੱਥੋਂ, ਇਹਨਾਂ ਸਦਰਾਂ ਨੂੰ ਮੈਂ ਦੱਬਾਂ ਕਿੱਥੋਂ। ਮੈਨੂੰ ਵਹਿਮ ਹੀ ਮਨ ਵਿੱਚ ਪਾ ਲੈਣ ਦੇ, ਤੇਰੀ ਬੁੱਕਲ ਦਾ ਨਿੱਘ ਮਾਣ ਲੈਣ ਦੇ। ਸੁਪਨੇ ਦੇ ਵਿੱਚ ਆ ਜਾ ਬਾਪੂ, ਕਰਾਂ ਇਹੋ ਫਰਿਆਦ, ਮਾਸ ਖਾਣ ਨੂੰ ਫਿਰਦੇ ਲੋਕੀ ਤੇਰੇ ਜਾਣ ਤੋਂ ਬਾਅਦ।